ਹੈਲੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel Deep Punjaban ਤੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਆਪਾਂ ਸੂਟ ਰੈਡੀ ਕੀਤੇ ਆ। ਆਪਾਂ ਦੋ ਸੂਟ ਤਿਆਰ ਕੀਤੇ ਆ ਲੈਸ ਲਾ ਕੇ, ਤੇ ਆਪਾਂ ਤੁਹਾਡੇ ਨਾਲ ਉਹਦੀ ਵੀਡੀਓ ਸ਼ੇਅਰ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣਾ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਹਾਂਜੀ, ਆਪਾਂ ਸੂਟ ਰੈਡੀ ਕੀਤਾ, ਆਪਾਂ ਤੁਹਾਨੂੰ ਵਿਖਾਵਾਂਗੇ। ਇਹ ਇਹਦਾ ਗਲਾ ਵੀ ਸ਼ੇਪ 'ਚ ਬਣਾਇਆ ਹੈ ਤੇ ਇਹਦੇ ਕਫ ਬਣਾਏ ਨੇ ਆਪਾਂ। ਇਹ ਕਫ ਬਣਾ ਕੇ ਉਹਦੇ ਅੱਗੇ ਕਫਾਂ ਦੇ ਆਪਾਂ ਇਹ ਲੈਸ਼ ਲਾਈ ਹੈ। ਇਹ ਕਫ। ਤੇ ਪੂਰੇ ਸੂਟ ਦੇ ਸ਼ਰਟ ਦੇ ਇਹ ਕਲੀਆਂ ਪਾਈਆਂ ਨੇ ਆਪਾਂ। ਇਹ ਸਲਵਾਰ ਇੱਧਰ ਰੱਖ ਲਈ। ਇਹ ਪੂਰੀ ਸ਼ਰਟ ਦੇ ਆਪਾਂ ਇਹ ਕਲੀਆਂ ਪਾਈਆਂ ਨੇ ਘੇਰੇ ਤੱਕ। ਕਲੀਆਂ ਪਾ ਕੇ ਫਿਰ ਆਪਾਂ ਘੇਰੇ ਦੇ ਫੋਰ ਸਾਈਡ ਵੀ ਲੈਸ ਲਾਈ ਆ। ਇਹ ਨਾਲ ਆਪਾਂ ਸਲਵਾਰ ਬਣਾਈ ਹੈ, ਸਲਵਾਰ ਦੇ ਪੌਂਚਿਆਂ ਤੇ ਲੈਸ਼ ਲਾਈ ਹੈ। ਆਪਾਂ ਇੱਕ ਆਹ ਸੂਟ ਰੈਡੀ ਕੀਤਾ, ਇਹਦਾ ਗਲਾ ਤਿੰਨ ਗੁੱਠਾਂ ਵਾਲਾ ਬਣਾਇਆ ਤੇ ਇਹਦੇ ਵੀ ਕਫ ਲਾਏ ਆ। ਇਹ ਦੇਖੋ, ਕਫ ਲਾ ਕੇ ਕਫਾਂ ਦੇ ਅੱਗੇ ਪਲੇਨ ਕੱਪੜਾ ਲਾਇਆ ਤੇ ਉੱਪਰ ਆਪਾਂ ਲੈਸ਼ ਲਾਈ ਹੈ ਗੋਲਡਨ ਕਲਰ ਦੀ ਦੋਨਾਂ ਬਾਜੂਆਂ ਤੇ। ਤੇ ਇਹ ਆਪਾਂ ਕਲੀਆਂ ਪਾਈਆਂ, ਇਹ ਆਪਾਂ ਲੈਸ਼ ਦੀਆਂ ਕਲੀਆਂ ਪਾਈਆਂ ਨੇ ਪੂਰੇ ਘੇਰੇ ਤੱਕ, ਦੋਨੋਂ ਸਾਈਡ ਕਲੀਆਂ ਪਾ ਕੇ ਫਿਰ ਆਪਾਂ ਨੀਚੇ ਫੱਟਾ ਲਾਇਆ ਏ ਪਲੇਨ ਕੱਪੜੇ ਦਾ। ਪਲੇਨ ਕੱਪੜੇ ਤੇ ਕੱਪੜਾ ਲਾ ਕੇ ਘੇਰੇ ਤੇ ਫਿਰ ਆਪਾਂ ਦੋ ਲਾਈਨਾਂ ਫਿਰ ਲੈਸ਼ ਦੀਆਂ ਲਾਈਆਂ। ਤੇ ਇਹ ਸਲਵਾਰ ਰੈਡੀ ਕੀਤੀ ਹੈ, ਸਲਵਾਰ ਬਿਲਕੁਲ ਪਲੇਨ ਹੀ ਹੈ। ਤੇ ਇਹ ਦੁਪੱਟਾ ਰੈਡੀ ਕੀਤਾ। ਦੁਪੱਟੇ ਤੇ ਆਪਾਂ ਨਾ ਸੂਟ ਦਾ ਕੱਪੜਾ ਲਾਇਆ ਹੈ ਫੋਰ ਸਾਈਡ ਕੱਟ ਕੇ, ਇੱਕ 1.5 1.5 ਇੰਚ ਚੌੜਾ ਕੱਪੜਾ ਕਟਿੰਗ ਕਰਕੇ ਦੁਪੱਟੇ ਤੇ, ਸਾਰੇ ਦੁਪੱਟੇ ਤੇ ਲਾ ਰੱਖਿਆ।
ਚਲੋ ਜੀ, ਜੇ ਤੁਹਾਨੂੰ ਸਾਡਾ ਸੂਟ ਪਸੰਦ ਆਇਆ ਹੋਵੇ ਤਾਂ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਕਿ ਸੂਟ ਕਿੱਦਾਂ ਦਾ ਬਣਿਆ ਹੈ। ਇਹ ਸੂਟ ਆਪਾਂ ਹਾਲੇ ਤਰਪਾਈ ਕਰਵਾਉਣ ਵਾਸਤੇ ਦੇਣਾ ਹੈ, ਤਾਂ ਇੰਨੀ ਫਿਨਿਸ਼ਿੰਗ ਨਹੀਂ ਹੈਗੀ। ਆਪਾਂ ਤਰਪਾਈ ਕਰਵਾ ਕੇ ਉਸ ਤੋਂ ਬਾਅਦ ਹੀ ਪ੍ਰੈਸ ਵਗੈਰਾ ਹੁੰਦਾ, ਫਿਰ ਵਧੀਆ ਫਿਨਿਸ਼ਿੰਗ ਆਉਂਦੀ ਹੈ। ਇਹ ਸੂਟ ਆਪਾਂ ਜਲਦੀ ਦੇਣਾ ਸੀਗਾ ਤਾਂ ਸੋਚਿਆ ਪਹਿਲਾਂ ਵੀਡੀਓ ਬਣਾ ਲੈਂਦੇ ਹਾਂ, ਫਿਰ ਤਰਪਾਈ ਕਰਕੇ ਉਹਨਾਂ ਨੂੰ ਭੇਜਾਂਗੇ। ਚਲੋ ਜੀ, ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਨਾਲ।